ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸੋ ਜੀਵਨੀ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਭਾਗ ਦੂਜਾ। ਸੋ ਬਾਬਾ ਜੀ ਦੇ ਜੀਵਨ ਵਿੱਚ ਤੇ ਅਨੇਕਾਂ ਹੀ ਘਟਨਾਵਾਂ ਵਾਪਰੀਆਂ। ਸਾਰਾ ਇਤਿਹਾਸ ਤੇ ਨਹੀਂ, ਇੱਥੇ ਸਿਰਫ ਜੋ ਨਿਚੋੜ ਹੈ ਜੋ ਇਤਿਹਾਸ ਦਾ, ਤੇ ਉਹ ਆਪ ਜੀ ਨੂੰ ਅਸੀਂ ਸੁਣਾ ਰਹੇ ਹਾਂ। ਸੋ ਪਿੰਡ ਵਿੱਚ ਰਹਿੰਦਿਆਂ ਬੱਚਿਆਂ ਨਾਲ ਖੇਡਣਾ, ਮੇਲੇ ਵਗੈਰਾ ਤੇ ਵੀ ਜਾਣਾ, ਪਰ ਉਧਰ ਬਹੁਤੀ ਰੁਚੀ ਨਾ ਦੇਣੀ। ਕਦੇ ਕਿਸੇ ਨਾਲ ਲੜਨਾ ਭਿੜਨਾ ਨਹੀਂ, ਜਿੱਦ ਨਹੀਂ ਕਰਨੀ, ਅੜਨਾ ਨਹੀਂ, ਖੁਸ਼ ਦਿਲ ਹੋਣ ਕਰਕੇ ਹਾਸਾ ਠੱਠਾ ਵੀ ਕਰ ਲੈਣਾ, ਪਰ ਲੋੜ ਪੈਣ ਤੇ ਤਕੜੀ ਤਾੜਨਾ ਕਰਨ ਤੋਂ ਵੀ ਝਿਜਕਣਾ ਨਹੀਂ। ਆਪਣੀ ਅਣਖ ਭਰੀ ਗੰਭੀਰਤਾ ਵਿੱਚ ਰਹਿਣਾ। ਮਸਤਕ ਉੱਪਰ ਇੱਕ ਅਨੋਖੀ ਚਮਕ ਸੀ, ਜਿਸ ਕਰਕੇ ਸਭ ਹਾਣੀਆਂ ਤੇ ਵਿਲੱਖਣ ਰੋਬ ਪਿਆ ਰਹਿੰਦਾ। ਪਰਿਵਾਰ ਵਿੱਚ ਜੋ ਹੱਥ ਦਾ ਕੰਮ ਬਾਕੀ ਭਰਾ ਕਰਦੇ ਸਨ, ਇਸ ਕਰਕੇ ਆਪ ਜੀ ਨੇ ਤੇਰਾਂ ਚੌਦਾਂ ਸਾਲ ਦੀ ਉਮਰ ਤੱਕ ਉਹ ਸਿੱਖ ਲਿਆ ਸੀ। ਇਸ ਲਈ ਘਰਦਿਆਂ ਦੇ ਕਹਿਣ ਤੇ ਵੱਡੇ ਭਰਾ ਸੰਤਾ ਸਿੰਘ ਦੇ ਨਾਲ ਕਿਰਤ ਲਈ ਬਾਹਰ ਜਾਣ ਲੱਗ ਪਏ, ਜਿਹਾ ਕਿ ਪੀਲੀਭੀਤ, ਦੇਹਰਾਦੂਨ, ਮਨਸੂਰੀ ਆਦਿ ਕਈ ਥਾਵਾਂ ਤੇ ਗਏ, ਜੋ ਕਿ ਉੱਤਰ ਪ੍ਰਦੇਸ਼ ਵਿੱਚ ਹਨ। ਪਿੰਡ ਸ਼ੇਰਪੁਰੇ ਦੀ ਬੀਬੀ ਇੰਦੋ ਭੋਲੀ ਮੰਨ ਲਓ ਕਹਿੰਦੇ ਹੋਣਗੇ, ਜ਼ਿਮੀਂਦਾਰਨੀ, ਪਿੰਡ ਟਿੰਡਾਂ ਵਾਲੀ, ਤਹਿਸੀਲ ਮੁਕਤਸਰ ਵਿਆਹੀ ਗਈ। ਤਾਂ ਇਹ ਉਹ ਭਾਈ ਸੰਤਾ ਸਿੰਘ ਨੂੰ ਪ੍ਰੇਰਣਾ ਦੇ ਕੇ ਉੱਥੇ ਲੈ ਗਈ ਤੇ ਉੱਥੇ ਨਹਿਰ ਦੇ ਮਹਿਕਮੇ ਵਿੱਚ ਨੌਕਰੀ ਮਿਲ ਗਈ। ਬਾਅਦ ਵਿੱਚ ਵੱਡੇ ਭਰਾ ਨੇ ਬਾਬਾ ਜੀ ਨੂੰ ਉੱਥੇ ਬੁਲਾ ਲਿਆ। ਉੱਥੇ ਬਾਬਾ ਜੀ ਕਾਫੀ ਸਮਾਂ ਰਹੇ। ਭਾਵੇਂ ਕਿ ਇੱਥੋਂ ਦਾ ਜ਼ਿਕਰ ਇਤਿਹਾਸ ਵਿੱਚ ਬਹੁਤ ਘੱਟ ਹੀ ਮਿਲਦਾ ਏ, ਪਰ ਇੱਥੋਂ ਨਾਲ ਬਹੁਤ ਗੂੜ੍ਹਾ ਸੰਬੰਧ ਸੀ। ਇਸ ਬਾਰੇ ਹੁਣ ਪਤਾ ਲੱਗਿਆ ਹੈ ਤੇ ਅੱਜ ਕੱਲ੍ਹ ਉੱਥੇ ਹੀ ਬਾਬਾ ਕੁੰਦਨ ਸਿੰਘ ਜੀ ਦੀ ਅਗਵਾਈ ਵਿੱਚ ਕਹਿੰਦੇ ਬੜਾ ਸੋਹਣਾ ਸੁੰਦਰ ਸਥਾਨ ਬਣਿਆ ਹੋਇਆ ਏ। ਸੋ ਪਿੰਡ ਵਾਲਿਆਂ ਦੇ ਦੱਸਣ ਮੁਤਾਬਕ ਬਾਬਾ ਜੀ ਉੱਥੇ ਕਾਫੀ ਸਮਾਂ ਰਹੇ ਆ। ਇੱਕ ਦੁਕਾਨ ਵੀ ਸੇਪੀ ਵਗੈਰਾ ਦੀ ਬਾਬਾ ਜੀ ਨੇ ਪਾਈ ਹੋਈ ਸੀ, ਜੋ ਕਿ ਹੁਣ ਉੱਥੋਂ ਉਸ ਸਮੇਂ ਦੇ ਸੰਦ ਵਗੈਰਾ ਵੀ ਮਿਲੇ ਕਹਿੰਦੇ। ਸੋ ਉੱਥੋਂ ਦੀ ਹੀ ਇੱਕ ਘਟਨਾ ਜੋ ਬਹੁਤ ਮਸ਼ਹੂਰ ਹੈ ਕਿ ਜਦੋਂ ਕਿਸੇ ਦੇ ਘਰ ਸ਼ਤੀਰ ਰੱਖਣ ਲੱਗੇ ਤੇ ਸ਼ਤੀਰ ਮਿਣਤੀ ਵਿੱਚ ਛੋਟੇ ਨਿਕਲੇ ਤੇ ਜਦੋਂ ਉੱਪਰ ਰੱਖੇ ਤੇ ਵੱਡੇ ਹੋ ਗਏ। ਉਹ ਪਿੰਡ ਕਹਿੰਦੇ ਬਾਹਮਣੀ ਵਾਲਾ, ਜੋ ਕਿ ਟਿੰਡਾਂ ਵਾਲੀ ਦੇ ਨੇੜੇ ਹੀ ਆ, ਉਹ ਘਰ ਵੀ ਮੌਜੂਦ ਆ, ਸ਼ਤੀਰ ਵੀ ਪਏ ਆ ਉਹਨਾਂ ਸੰਦਾਂ ਦੇ ਤੇ ਉਹਨਾਂ ਸ਼ਤੀਰਾਂ ਦੇ ਉੱਥੇ ਦਰਸ਼ਨ ਕਰਵਾਏ ਜਾਂਦੇ ਹਨ। ਅਤੇ ਇਹ ਅਸਥਾਨ ਹੁਣ ਇੱਕ ਐਸਾ ਅਸਥਾਨ ਬਣ ਗਿਆ ਹੈ ਜਿਵੇਂ ਕਿ ਮੁੱਢਲਾ ਤਪ ਸਥਾਨ, ਜਿੱਥੇ ਬਾਬਾ ਜੀ ਦੇ ਚਰਨ ਇਤਨੇ ਪਏ ਹੋਏ ਹਨ ਕਿ ਉੱਥੋਂ ਕਦੇ ਬਖਸ਼ਿਸ਼ ਮੁੱਕ ਨਹੀਂ ਸਕਦੀ।
ਕੁਝ ਸਮੇਂ ਬਾਅਦ ਫਿਰ ਸ਼ੇਰਪੁਰੇ ਪਰਤੇ। ਇੱਥੇ ਆ ਕੇ ਫਿਰ ਕੌਮ ਕੰਮਕਾਰ ਕਰਦੇ ਰਹੇ। ਜਗਰਾਉਂ ਮੰਡੀ ਵਿੱਚ ਵੀ ਕੰਮ ਕੀਤਾ ਏ। ਕਿਰਤ ਕਿਵੇਂ ਕੀਤੀ, ਜਿਹਦੇ ਬਾਰੇ ਇਹ ਤੇ ਕਹਿੰਦੇ ਦੱਸਣਾ ਜ਼ਰੂਰੀ ਆ ਕਿ ਇਹ ਕਿਉਂਕਿ ਇਹ ਪੂਰਨੇ ਪਾਏ ਸਨ ਤੇ ਉਹ ਪੂਰਨੇ ਅਸੀਂ ਹਮੇਸ਼ਾ ਯਾਦ ਕਰਨੇ ਆ। ਤੇ ਜਿਹੜੇ ਬਾਬਾ ਜੀ ਨੇ ਸਤਸੰਗੀ ਉਹ ਪੂਰਨੇ ਪਾਏ ਆ ਨਾ, ਤੇ ਉਹਨਾਂ ਉੱਪਰ ਚੱਲਣਾ ਏ। ਕੰਮ ਕਰਨ ਤੋਂ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੱਥਾ ਟੇਕ ਕੇ ਨਿਤ ਨੇਮ ਕਰਕੇ ਜਾਣਾ। ਕੰਮ ਕਰਦਿਆਂ ਬਿਰਤੀ ਜੋੜੀ ਰੱਖਦੇ, ਹੱਥ ਕਾਰ ਵੱਲ, ਦਿਲ ਕਰਤਾਰ ਵੱਲ। ਕੰਮ ਤੋਂ ਆਉਂਦਿਆਂ ਜਾਂਦਿਆਂ ਵਾਹਿਗੁਰੂ ਵਾਹਿਗੁਰੂ ਜਾਂ ਪਹਿਲੀ ਪੌੜੀ ਦਾ ਪਾਠ ਕਰਨਾ। ਅਵਲ ਤਾਂ ਕੰਮ ਤੇ ਆਉਣਾ ਸਭ ਤੋਂ ਪਹਿਲਾਂ ਤੇ ਜਾਣਾ ਸਭ ਤੋਂ ਪਿੱਛੋਂ। ਕੰਮ ਕਰਦਿਆਂ ਬੋਲਣਾ ਵੀ ਬੜਾ ਘੱਟ ਆ। ਪਰ ਜਦ ਕਦੇ ਕੋਈ ਸਮਾਂ ਪਰਮਾਰਥ ਦੀਆਂ ਗੱਲਾਂ ਜਾਂ ਕਿਸੇ ਹੋਰ ਕੰਮ ਵਿੱਚ ਬਤੀਤ ਹੋ ਜਾਂਦਾ ਤਾਂ ਓਨਾ ਸਮਾਂ ਵੱਧ ਪਿੱਛੇ ਰਹਿ ਕੇ ਕੰਮ ਕਰਦੇ ਰਹਿਣਾ ਤੇ ਕਈ ਵਾਰੀ ਰਾਤ ਪੈ ਜਾਣੀ ਤਾਂ ਪੁੱਛਣ ਤੇ ਇਹ ਉੱਤਰ ਦੇਣਾ, ਭਾਈ ਹਾਲੀ ਚਵਾਨੀ ਦਾ ਕੰਮ ਨਹੀਂ ਹੋਇਆ। ਜੇ ਮਾਲਕ ਨੇ ਇਤਨੀ ਦੇਰ ਤੱਕ ਕੰਮ ਕਰਦੇ ਰਹਿਣ ਤੇ ਰੋਕਣਾ ਤੇ ਦਿਹਾੜੀ ਵੀ ਪੂਰੀ ਦੇਣੀ, ਕਿਉਂਕਿ ਗੱਲਬਾਤ ਜੋ ਹੁੰਦੀ ਸੀ ਪਰਮਾਰਥ ਦੀ ਹੁੰਦੀ, ਤਾਂ ਬਾਬਾ ਜੀ ਨੇ ਅੱਗੋਂ ਇਹ ਕਹਿ ਦੇਣਾ ਕਿ ਇੰਨੇ ਸਮੇਂ ਦੀ ਮਜ਼ਦੂਰੀ ਧਰਮ ਅਰਥ ਲਾ ਦਿੱਤੀ ਜਾਵੇ। ਜਦ ਕਦੀ ਦੇਰ ਆਉਣ ਦੀ ਰੁਚੀ ਹੋਣੀ ਤਾਂ ਮਾਲਕ ਨੂੰ ਕਹਿ ਦੇਣਾ ਕਿ ਦੇਰ ਨਾਲ ਆਉਣ ਦੀ ਮਜ਼ਦੂਰੀ ਕੱਟ ਲਓ ਅਤੇ ਸਾਥੀਆਂ ਨੂੰ ਵੀ ਹਮੇਸ਼ਾ ਇਹੋ ਹੀ ਕਹਿਣਾ ਕਿ ਭਾਈ ਜੇ ਚਾਰ ਆਨੇ ਦਿਹਾੜੀ ਲੈਂਦੇ ਹੋ ਤਾਂ ਧਰਮ ਹੈ ਕਿ ਕੰਮ ਸਾਢੇ ਚਾਰ ਆਨੇ ਦਾ ਕਰੋ। ਭਾਈ ਜੇ ਚਾਰ ਆਨੇ ਦਿਹਾੜੀ ਲੈਂਦੇ ਹੋ ਤਾਂ ਧਰਮ ਹੈ ਕਿ ਕੰਮ ਸਾਢੇ ਚਾਰ ਆਨੇ ਦਾ ਕਰੋ, ਤਾਂ ਸਾਡੀ ਇਹ ਕਿਰਤ ਧਰਮ ਦੀ ਕਿਰਤ ਬਣ ਜਾਵੇਗੀ। ਇਸੇ ਦਿਆਨਤਦਾਰੀ ਕਰਕੇ ਹੀ ਆਪ ਜੀ ਦੀ ਮੰਗ ਵੱਧ ਗਈ। ਲੋਕ ਕੰਮ ਕਰਾਉਣ ਵਾਸਤੇ ਆਪ ਜੀ ਦੇ ਪਿੱਛੇ ਪਿੱਛੇ ਫਿਰਦੇ। ਸੋ ਕਈ ਵਾਰੀ ਕਈ ਸਾਥੀ ਰਸਤੇ ਵਿੱਚ ਜਾਂਦਿਆਂ ਜੇ ਕਿਸੇ ਖੇਤ ਵਿੱਚੋਂ ਸਾਗ ਦੀ ਮੁੱਠ ਵੀ ਤੋੜਦਾ ਸੀ ਤਾਂ ਰੋਕਦੇ ਸਨ ਕਿ ਨਾ ਭਾਈ ਚੋਰੀ ਆ, ਚੋਰੀ ਨਹੀਂ ਕਰਨੀ। ਸਾਥੀਆਂ ਨੂੰ ਕਹਿਣਾ ਕਿ ਜੇ ਬੰਦਾ ਬਣਨਾ ਤਾਂ ਬੰਦਗੀ ਕਰੋ। ਬੰਦਾ ਉਹਦਾ ਹੋ ਕੇ ਕਰੇ ਬੰਦਗੀ ਤਾਂ ਬੰਦਾ ਚੰਗਾ, ਬੰਦਗੀ ਬਗੈਰ ਬੰਦਾ ਗੰਦੇ ਤੋਂ ਵੀ ਗੰਦਾ ਹੈ। ਬੰਦੇ ਬੰਦਗੀ ਇਖਤਿਆਰ, ਸਾਹਿਬ ਰੋਸ ਤਰੋਂ ਕੇ ਪਿਆਰ। ਸੋ ਗੁਰਸਿੱਖੋ, ਇਹ ਬਾਬਾ ਜੀ ਦੇ ਪਾਏ ਹੋਏ ਪੂਰਨੇ ਹਨ। ਇਹਨਾਂ ਪੂਰਨੇ ਪਾਉਣ ਖਾਤਰ ਤਾਂ ਉਹਨਾਂ ਇਹ ਕੰਮ ਕਰਦੇ ਹੋਏ ਉਪਦੇਸ਼ ਦਿੱਤਾ। ਕੰਮ ਕਰਨ ਵਾਲਿਆਂ ਨੂੰ ਆਪ ਕਰਕੇ ਉਪਦੇਸ਼ ਦਿੱਤਾ। ਜੇ ਸਿਰਫ ਕਹਿੰਦੇ ਤਾਂ ਕੰਮ ਕਰਨ ਵਾਲੇ ਸੋਚਦੇ ਕਿ ਕੰਮ ਕਰੋ ਤਾਂ ਫਿਰ ਪਤਾ ਲੱਗਦਾ ਹੈ ਨਾ। ਇਸੇ ਲਈ ਤਾਂ ਬਾਬਾ ਜੀ ਨੇ ਕੰਮ ਕੀਤਾ ਤਾਂ ਕਿ ਵਿਸ਼ਵਾਸ ਪੱਕਾ ਹੋ ਜੇ। ਸੋ ਇਸੇ ਕਰਕੇ ਇਹ ਦੱਸਣਾ ਜ਼ਰੂਰੀ ਆ ਵੀ ਇਹ ਬਾਬਾ ਜੀ ਦਾ ਜੋ ਉਹਨਾਂ ਨੇ ਉਪਦੇਸ਼ ਦਿੱਤਾ ਏ, ਉਹਨਾਂ ਦੇ ਉਪਦੇਸ਼ ਤੇ ਚੱਲਣਾ ਹੈ। ਇਹ ਬਾਬਾ ਜੀ ਦੇ ਪਾਏ ਪੂਰਨੇ ਆ, ਬੀਤੀਆਂ ਗੱਲਾਂ ਨਹੀਂ, ਇਹ ਅੱਜ ਵੀ ਰੌਸ਼ਨ ਮਨਾਰੇ ਆ। ਕੋਈ ਵੀ ਇਸ ਉੱਪਰ ਅਮਲ ਕਰੇਗਾ ਤਾਂ ਸੁੱਖ ਪਾਵੇਗਾ ਭਾਈ, ਬਾਬਾ ਜੀ ਦੀ ਨਜ਼ਰ ਵਿੱਚ ਆ ਜਾਵੇਗਾ। ਤੇ ਜਿਹੜਾ ਬਾਬਾ ਜੀ ਦੀ ਨਜ਼ਰ ਵਿੱਚ ਆ ਜਾਂਦਾ, ਫਿਰ ਸਮਝ ਲਓ ਭਵਸਾਗਰ ਤੋਂ ਪਾਰ ਹੋ ਜਾਂਦਾ ਏ। ਸੋ ਇਸ ਤਰ੍ਹਾਂ ਦੇ ਮਾਹੌਲ ਵਿੱਚ ਰਹਿੰਦੇ ਬਾਬਾ ਜੀ ਦੀ ਉਮਰ ਵੀਹ ਕੁ ਸਾਲ ਦੇ ਲਗਭਗ ਹੋ ਗਈ। ਬਾਬਾ ਜੀ ਘਰ ਬਾਰ ਨੂੰ ਛੱਡ ਕੇ ਚਲੇ ਗਏ। ਇਸ ਬਾਰੇ ਵੀ ਕਈ ਕਾਰਨ ਹਨ। ਸਭ ਤੋਂ ਵੱਡਾ ਕਾਰਨ ਤਾਂ ਇਹ ਬਣਿਆ ਕਿ ਭਾਈ ਭਗਤ ਸਿੰਘ ਜੀ ਚਲਾਣਾ ਕਰ ਗਏ ਤੇ ਅੱਗੋਂ ਉਹਨਾਂ ਦੇ ਕੋਈ ਔਲਾਦ ਨਹੀਂ ਸੀ ਤੇ ਜਗਤ ਸਿੰਘ ਦੀ ਮੰਗਣੀ ਹੋ ਚੁੱਕੀ ਸੀ। ਇਸ ਲਈ ਲੋਕਾਂ ਦੇ ਕਹਿਣ ਤੇ ਵੈਸੇ ਵੀ ਘਰ ਵਿੱਚ ਇਹ ਮਤਾ ਪਕਾਇਆ ਜਾ ਰਿਹਾ ਸੀ ਕਿ ਭਗਤ ਸਿੰਘ ਦੀ ਵਿਧਵਾ ਬਾਬਾ ਜੀ ਦੇ ਘਰ ਵਸਾ ਦਿੱਤੀ ਜਾਵੇ। ਤੇ ਇਹ ਸਰੋਤ ਜਦੋਂ ਬਾਬਾ ਜੀ ਦੇ ਕੰਨੀਂ ਪਈ ਤਾਂ ਫਿਕਰ ਹੋਇਆ ਕਿ ਕਿਤੇ ਐਸਾ ਨਾ ਹੋਵੇ ਕਿ ਘਰ ਦੇ ਜੰਜਾਲ ਵਿੱਚ ਹੀ ਨਾ ਫਸ ਜਾਈਏ ਤੇ ਗ੍ਰਸਤ ਦੀ ਪੰਜਾਲੀ ਇੱਕ ਵਾਰੀ ਕਿਸੇ ਦੇ ਗਲ ਗਲ ਵਿੱਚ ਪੈ ਜਾਏ ਤੇ ਫਿਰ ਲਾਹੁਣੀ ਔਖੀ ਹੋ ਜਾਂਦੀ ਹੈ। ਇਸ ਵਿਚਾਰ ਨੂੰ ਮੁੱਖ ਰੱਖ ਕੇ ਬਾਬਾ ਜੀ ਘਰੋਂ ਚੁੱਪਚਾਪ ਹੀ ਚਲੇ ਗਏ। ਕਹਿੰਦੇ ਵੀ ਹੁਣ ਕਈ ਸੋਚਣਗੇ ਕਿ ਗ੍ਰਸਤੀ ਇੰਨਾ ਮਾੜਾ ਹੁੰਦਾ। ਨਹੀਂ ਭਾਈ, ਇਹ ਗੱਲ ਨਹੀਂ ਹੈਗੀ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਘਰ ਵਿੱਚ ਤਾਂ ਦੋਨੋਂ ਹੀ ਪ੍ਰਵਾਨ ਆ। ਪ੍ਰਵਾਨ ਗ੍ਰਸਤ ਉਦਾਸ, ਕਹੋ ਨਾਨਕ ਗੁਰ ਪੂਰਾ ਭੇਟਿਆ ਪ੍ਰਵਾਨ ਗ੍ਰਸਤ ਉਦਾਸ। ਨਾਨਕ ਨਾਮ ਵਸਿਆ ਜਿਸ ਅੰਤਰ ਪ੍ਰਵਾਨ ਗ੍ਰਸਤ ਉਦਾਸ। ਗ੍ਰਸਤ ਗ੍ਰਸਤ ਉਦਾਸਾ ਜੀਓ। ਕਹਿੰਦੇ ਗ੍ਰਸਤ ਵੀ ਪ੍ਰਵਾਨ ਆ, ਉਦਾਸ ਵੀ ਪ੍ਰਵਾਨ ਆ, ਪਰ ਸ਼ਰਤ ਆ ਜੁਗਤ ਹੋਵੇ ਪੂਰੀ। ਇਹ ਨਾ ਹੋਵੇ ਵੀ ਜਤੀ ਕਹਾਵੇ ਜੁਗਤ ਨਾ ਜਾਣੇ ਛੱਡ ਬਏ ਘਰ ਬਾਹਰ ਵਾਲੀ ਗੱਲ ਨਾ ਹੋਵੇ। ਜੁਗਤੀ ਪੂਰੀ ਹੋਣੀ ਚਾਹੀਦੀ ਆ। ਬਾਕੀ ਵੱਖੋ ਵੱਖਰੀ ਸਟੇਜ ਆ, ਬਰਕਤ ਹੋਵੇ ਸੱਚਮੁੱਚ ਦਾ ਤਾਂ ਵਡਿਆਈ ਆ, ਪਰ ਜੇ ਸਿਰਫ ਕੱਲਾ ਭੇਖ ਹੀ ਰੱਖਦਾ ਏ ਤੇ ਹਜ਼ੂਰ ਕਹਿੰਦੇ ਆ ਭੇਖੇ ਥਾਵੋਂ ਗਿਰਹੀ ਭਲਾ ਜਿੱਥੋਂ ਕੁਬਰ ਸਾਏ। ਫਿਰ ਇਸ ਭੇਖਧਾਰੀ ਨਾਲੋਂ ਗ੍ਰਸਤੀ ਚੰਗਾ ਏ। ਭਾਵ ਆ ਜੇ ਸਾਧੂ ਵਾਲੇ ਕਰਮ ਨਹੀਂ ਕਰਨੇ ਤਾਂ ਫਿਰ ਇਹ ਭੇਖੀ ਨਾਲੋਂ ਤਾਂ ਗ੍ਰਸਤੀ ਚੰਗਾ ਨਾ, ਜਿਹੜਾ ਆਪ ਦਸਾਂ ਨਹੁੰ ਦੀ ਕਮਾਈ ਕਰਕੇ ਕਿਸੇ ਨੂੰ ਖਵਾਉਂਦਾ ਏ ਤੇ ਖਾਂਦਾ ਏ। ਤੇ ਬਾਬਾ ਨੰਦ ਸਿੰਘ ਜੀ ਨੇ ਤਿਆਗਤਾ ਤੇ ਵਿਰਾਗਤਾ ਦਾ ਅਮਲ ਕੀਤਾ ਏ।
ਸ਼ਾਇਦ ਹੀ ਸੰਸਾਰ ਦੇ ਕਿਸੇ ਕੋਨੇ ਤੇ ਐਸਾ ਬਿਰਕਤੀ ਮਹਾਂਪੁਰਖ ਹੋਵੇ। ਸੋ ਬਾਬਾ ਜੀ ਸਭ ਤੋਂ ਪਹਿਲਾਂ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚੇ। ਹਰਿਮੰਦਰ ਸਾਹਿਬ ਦੀ ਪਰਿਕਰਮਾ ਵਿੱਚ ਸੇਵਾ ਸਿਮਰਨ ਕਰਦਿਆਂ ਕੁਝ ਸਮਾਂ ਬਤੀਤ ਕੀਤਾ। ਇੱਥੋਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ ਦਰਸ਼ਨਾਂ ਵਾਸਤੇ ਚਲੇ ਗਏ। ਦਰਸ਼ਨ ਮੇਲੇ ਕੀਤੇ। ਹੈੱਡ ਪੁਜਾਰੀ ਬਾਬਾ ਹੀਰਾ ਸਿੰਘ ਜੀ ਨੂੰ ਬੇਨਤੀ ਕੀਤੀ ਕਿ ਕੋਈ ਸੇਵਾ ਬਖਸ਼ੋ। ਬਾਬਾ ਹੀਰਾ ਸਿੰਘ ਜੀ ਬਾਬਾ ਜੀ ਦੀ ਰਹਿਣੀ ਬਹਿਣੀ ਦੇਖ ਕੇ ਬੜੇ ਪ੍ਰਭਾਵਿਤ ਹੋਏ ਤੇ ਇਸ ਲਈ ਸਭ ਤੋਂ ਵੱਡੀ ਸੇਵਾ ਗੁਰੂ ਸਾਹਿਬ ਦੇ ਸਥਾਨ ਦਾ ਇਸ਼ਨਾਨ ਰਾਤ ਦੇ ਬਾਰਾਂ ਵਜੇ ਵੱਜ ਕੇ ਵੀਹ ਮਿੰਟ ਤੇ ਜਿਹੜਾ ਕਰਾਇਆ ਜਾਂਦਾ ਸੀ, ਪਹਿਲਾਂ ਦੁੱਧ ਨਾਲ ਤੇ ਫਿਰ ਗੋਦਾਵਰੀ ਨਦੀ ਦੇ ਪਵਿੱਤਰ ਜਲ ਨਾਲ। ਇਹ ਸੇਵਾ ਆਮ ਕਿਸੇ ਨੂੰ ਨਹੀਂ ਮਿਲਦੀ, ਕੋਈ ਮਹਾਂਪੁਰਖ ਹੀ ਇਹ ਸੇਵਾ ਕਰ ਸਕਦਾ ਏ, ਆਮ ਬੰਦੇ ਦੇ ਵੱਸ ਦੀ ਗੱਲ ਨਹੀਂ। ਤੇ ਬਾਬਾ ਜੀ ਤੇ ਦਰਗਾਹੀ ਰੂਹ ਸਨ। ਸੋ ਬਾਬਾ ਜੀ ਨੇ ਸੇਵਾ ਪੂਰਾ ਇੱਕ ਸਾਲ ਪੂਰੀ ਸ਼ਰਧਾ ਤੇ ਲਗਨ ਨਾਲ ਨਿਭਾਈ। ਉੱਥੇ ਹੀ ਬਾਬਾ ਜੀ ਨੂੰ ਪਹਿਲਾਂ ਸ੍ਰੀ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਦੇ ਦਰਸ਼ਨ ਹੋਏ, ਫਿਰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ, ਫਿਰ ਇੱਕ ਦਿਨ ਕਲਗੀਧਰ ਸੱਚੇ ਪਾਤਸ਼ਾਹ ਨੇ ਦਰਸ਼ਨ ਦਿੱਤੇ, ਹੁਕਮ ਕੀਤਾ ਤੁਹਾਡੀ ਸੇਵਾ ਪ੍ਰਵਾਨ ਆ, ਹੁਣ ਗੁਰੂ ਕੀ ਕਾਂਸ਼ੀ ਜਾਓ, ਉੱਥੇ ਵਿੱਦਿਆ ਪੜ੍ਹੋ। ਸੱਤ ਬਚਨ ਕਰਕੇ ਪੰਜਾਬ ਨੂੰ ਵਾਪਸ ਤੁਰ ਪਏ ਤੇ ਗੁਰੂ ਕੀ ਕਾਂਸ਼ੀ ਦਮਦਮਾ ਸਾਹਿਬ ਪਹੁੰਚੇ। ਉੱਥੇ ਵਿੱਧ ਬਣੀ ਇਸ਼ਾਰੇ ਨਾਲ ਲਹਿਰੇ ਖਾਨੇ ਬਾਬਾ ਵਧਾਵਾ ਸਿੰਘ ਜੀ ਦੇ ਚਰਨਾਂ ਵਿੱਚ ਪਹੁੰਚੇ, ਵਿੱਦਿਆ ਪੜ੍ਹਨੀ ਸ਼ੁਰੂ ਕੀਤੀ। ਪਰ ਇਤਿਹਾਸ ਦੱਸਦਾ ਏ ਆਪ ਜੀ ਨੇ ਉੱਥੇ ਸਿਰਫ ਪੰਜ ਅੱਖਰ ਪੜ੍ਹੇ ਆ, ਊੜਾ ਐੜਾ ਈੜੀ ਸੱਸਾ ਹਾਹਾ ਕੱਟਿਆ ਜਮਾਂ ਦਾ ਫਾਹਾ, ਊੜਾ ਐੜਾ ਈੜੀ ਸੱਸਾ ਹਾਹਾ ਕੱਟਿਆ ਜਮਾਂ ਦਾ ਫਾਹਾ। ਇਹ ਇਹ ਤਾਂ ਸਿਰਫ ਗੁਰੂ ਧਾਰਨ ਦੀ ਮਰਿਆਦਾ ਹੀ ਪੂਰੀ ਕੀਤੀ, ਕਿਉਂਕਿ ਬਾਅਦ ਵਿੱਚ ਦੱਸਦੇ ਹਨ ਕਿ ਬਾਬਾ ਨੰਦ ਸਿੰਘ ਜੀ ਬਾਬਾ ਵਧਾਵਾ ਸਿੰਘ ਜੀ ਦਾ ਬਹੁਤ ਸਤਿਕਾਰ ਕਰਦੇ ਸਨ। ਇੱਥੋਂ ਤੱਕ ਕਿ ਜਦੋਂ ਕਦੇ ਨਾਨਕਸਰ ਬਾਬਾ ਜੀ ਆਉਂਦੇ ਤਾਂ ਬਾਬਾ ਨੰਦ ਸਿੰਘ ਜੀ ਨੇ ਆਪਣੇ ਸੀਸ ਉੱਪਰੋਂ ਪੱਗ ਲਾਹ ਕੇ ਅੱਗੇ ਲੰਮੀ ਕਰਕੇ ਵਿਛਾ ਦੇਣੀ ਤੇ ਬਾਬਾ ਵਧਾਵਾ ਸਿੰਘ ਜੀ ਨੇ ਉੱਪਰ ਚੱਲਣ ਦੀ ਜੁਰਤ ਨਾ ਕਰਨੀ ਤੇ ਬਾਬਾ ਜੀ ਨੇ ਜ਼ਬਰਦਸਤੀ ਚਰਨ ਫੜ ਕੇ ਉੱਪਰ ਰਖਾਣੇ ਤਾਂ ਆਖਣਾ, ਨੰਦ ਸਿਆਂ ਕੀ ਪਿਆ ਕਰਨਾ ਏ, ਮੇਰੇ ਗੁਨਾਹ ਤਾਂ ਤੂੰ ਬਖਸ਼ਣੇ ਆ। ਤੇ ਬਾਬਾ ਜੀ ਨੇ ਆਖਣਾ, ਮਹਾਰਾਜ ਤੁਸੀਂ ਤਾਂ ਮੇਰੇ ਗੁਰੂ ਨਾਨਕ ਹੋ। ਜਦੋਂ ਪੱਗ ਚੁੱਕਣੀ ਫਿਰ ਧਵਾਉਣੀ ਨਹੀਂ, ਉਸੇ ਤਰ੍ਹਾਂ ਹੀ ਚੁੱਕ ਕੇ ਨਾ ਸਿਰ ਤੇ ਬੰਨ੍ਹ ਲੈਣੀ। ਇੰਨਾ ਅਦਬ ਬਾਬਾ ਜੀ ਕਰਦੇ ਸਨ। ਬਾਬਾ ਵਧਾਵਾ ਸਿੰਘ ਜੀ ਜਾਣਦੇ ਸਨ ਕਿ ਇਹਨਾਂ ਦੀ ਕਮਾਈ ਤੇ ਬਹੁਤ ਵੱਡੀ ਆ, ਤਾਂ ਹੀ ਆਖਦੇ ਸੀ ਨਾ, ਨੰਦ ਸਿਆਂ ਮੇਰਾ ਪਾਰ ਉਤਾਰ ਤੈਂ ਕਰਨਾ ਏ, ਭਾਵੇਂ ਸਿਰ ਤੋਂ ਫੜ ਕੇ ਕਰ ਤੇ ਭਾਵੇਂ ਪੈਰਾਂ ਤੋਂ ਫੜ ਕੇ, ਤੇਰੇ ਆਸਰੇ ਹੀ ਤਰਨਾ ਏ। ਕਿਤਨੇ ਮਹਾਨ ਬਚਨ ਨੇ। ਧੰਨ ਕਮਾਈ ਬਾਬਾ ਨੰਦ ਸਿੰਘ ਜੀ ਦੀ ਕਿ ਆਪ ਇਤਨੀ ਸਮਰੱਥਾ ਦੇ ਮਾਲਕ ਹੋ ਕੇ ਵੀ ਆਪਣੇ ਗੁਰੂ ਦਾ ਸਤਿਕਾਰ ਹੀ ਕਰਦੇ ਆ। ਇਹ ਸਭ ਪੂਰਨੇ ਇਹ ਬਾਬਾ ਜੀ ਨੇ ਸਾਡੇ ਵਾਸਤੇ ਪਾਏ ਹਨ। ਬਾਬਾ ਵਧਾਵਾ ਸਿੰਘ ਜੀ ਬਾਬਾ ਨੰਦ ਸਿੰਘ ਜੀ ਦੀ ਵੱਡੀ ਕਮਾਈ ਦੇ ਕੇ ਹੀ ਇਹਨਾਂ ਨੂੰ ਪੁੱਛੋ ਬਾਬਾ ਮਾਹਰਨਾਮ ਸਿੰਘ ਜੀ ਮਹਾਰਾਜ ਦੇ ਚਰਨਾਂ ਵਿੱਚ ਲੈ ਗਏ ਤੇ ਅੱਗੋਂ ਭੁੱਚੋ ਵਾਲੇ ਬਾਬਾ ਜੀ ਨੇ ਸੇਵਾ ਵਿੱਚ ਲਾ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।